ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab ਟੀਵੀ ਤੇ ਮੈਂ ਹਾਂ ਡੀ ਸਿੰਘ ਜੈਲਦਾਰ। ਸੋਸ਼ਲ ਮੀਡੀਆ ਤੇ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇੱਕ ਕੁੜੀ ਦੀਆਂ ਤੁਸੀਂ ਵੀਡੀਓ ਕਦੀ ਦੇਖੀਆਂ ਹੋਣਗੀਆਂ ਇੰਸਟਾ ਤੇ, ਜਿਸ ਨੇ ਧੌਣ ਤੇ ਤਿਤਲੀ ਬਣਾਈ ਹੋਈ ਏ ਤੇ ਸ਼ਾਇਦ ਇਸ ਨੂੰ ਇੰਸਟਾ ਤੇ ਪ੍ਰੀਤ ਕਹਿੰਦੇ ਨੇ। ਇਸ ਕੁੜੀ ਮਗਰ ਇੱਕ ਮੁੰਡਾ ਪੈ ਗਿਆ। ਮੁੰਡਾ ਵੀ ਕੱਲ ਦਾ ਜਵਾਕ ਸਲਾਰੂ ਜਿਹਾ ਸੀ। ਬਸ ਕਿਸੇ ਤਰ੍ਹਾਂ ਕੁੜੀ ਕੋਲੇ ਪਹੁੰਚ ਕੇ ਉਸ ਨਾਲ ਫੋਟੋ ਖਿਚਾਈ ਤੇ ਵੀਡੀਓ ਬਣਾਈ, ਫਿਰ ਉਹੀ ਵੀਡੀਓ ਇੰਸਟਾ ਤੇ ਪਾ ਦਿੱਤੀ ਤੇ ਗਾਣਾ ਕੋਈ ਪਿਆਰ ਵਾਲਾ ਲਾ ਦਿੱਤਾ। ਇਹ ਦੇਖ ਕੇ ਕੁੜੀ ਨੂੰ ਗੁੱਸਾ ਆ ਗਿਆ ਤੇ ਕੁੜੀ ਨੇ ਉਸ ਨੂੰ ਕਿਹਾ ਕਿ ਵੀਡੀਓ ਡਿਲੀਟ ਕਰ ਦੇ, ਪਰ ਮੁੰਡੇ ਨੇ ਵੀਡੀਓ ਡਿਲੀਟ ਨਹੀਂ ਕੀਤੀ, ਸਗੋਂ ਗਲਤ ਮੁਲਤ ਮੈਸੇਜ ਕਰਨ ਲੱਗਾ ਕਿ ਮੈਂ ਤੈਨੂੰ ਲਿਪ ਕਿਸ ਕਰਨੀ ਸੀ। ਇਸ ਤੋਂ ਬਾਅਦ ਕੁੜੀ ਨੂੰ ਗੁੱਸਾ ਆਇਆ ਤੇ ਕੁੜੀ ਨੇ ਇਸ ਮੁੰਡੇ ਨੂੰ ਆਪਣੇ ਘਰੇ ਬੁਲਾਇਆ। ਘਰ ਬੁਲਾ ਕੇ ਵੀ ਇਸ ਨੂੰ ਵੀਡੀਓ ਡਿਲੀਟ ਕਰਨ ਨੂੰ ਕਿਹਾ, ਪਰ ਮੁੰਡਾ ਨਹੀਂ ਮੰਨਿਆ। ਕੁੜੀ ਨੇ ਫਿਰ ਗੁੱਸੇ ਵਿੱਚ ਆਣ ਕੇ ਇਸ ਦੇ ਚਪੇੜ ਮਾਰ ਦਿੱਤੀ। ਬਾਅਦ ਵਿੱਚ ਮੁੰਡਾ ਜਦੋਂ ਘਰੇ ਆਇਆ ਤੇ ਘਰੇ ਆਣ ਕੇ ਫਿਰ ਇਸ ਨੇ ਕੁੜੀ ਨੂੰ ਮੈਸੇਜ ਕੀਤੇ ਕਿ ਮੈਂ ਤਾਂ ਤੇਰੇ ਨਾਲ ਪਿਆਰ ਕਰਦਾ ਹਾਂ, ਤੂੰ ਜੋ ਮਰਜ਼ੀ ਕਰ ਲੈ, ਮੇਰਾ ਤਾਂ ਉਦੋਂ ਵੀ ਦਿਲ ਕਰਦਾ ਸੀ ਤੈਨੂੰ ਲਿਪ ਕਿਸ ਕਰਨ ਨੂੰ। ਕਹਿ ਸਕਦੇ ਹਾਂ ਕਿ ਇਸ ਮੁੰਡੇ ਅੰਦਰ ਆਸ਼ਕੀ ਬਹੁਤ ਹੀ ਜ਼ੋਰਾਂ ਸ਼ੋਰਾਂ ਤੇ ਬੋਲਦੀ ਪਈ ਸੀ, ਪਰ ਕਹਿੰਦੇ ਨੇ ਇਹ ਬਚਪਨੇ ਤੇ ਸੋਸ਼ਲ ਮੀਡੀਆ ਤੇ ਕੀਤੀ ਆਸ਼ਕੀ ਬਹੁਤਾ ਚਿਰ ਨਹੀਂ ਚੱਲਦੀ। ਬਾਅਦ ਵਿੱਚ ਫਿਰ ਪਤਾ ਨਹੀਂ ਕੀ ਹੋਇਆ, ਇਸ ਮੁੰਡੇ ਨੇ ਇੱਕ ਰੀਲ ਪਾਈ ਫਿਰ ਇਸੇ ਕੁੜੀ ਦੇ ਨਾਲ ਤੇ ਨਾਲ ਹੀ ਥੱਲੇ ਲਿਖ ਦਿੱਤਾ, ਤੇਰੇ ਸੁਪਨੇ ਸਾਕਾਰ ਕਰੂੰਗਾ ਮੇਰੀਏ ਨਿੱਕੀਏ ਭੈਣੇ ਨੀ। ਲੱਗਦਾ ਉਹਨੂੰ ਮੁੰਡੇ ਨੂੰ ਘਰੋਂ ਵੀ ਛਿੱਤਰ ਪਰੇਡ ਹੋਈ ਤੇ ਕਿਹਾ ਕਿ ਚੱਲ ਹੁਣ ਕੁੜੀ ਨਾਲ ਉਹੀ ਰੀਲ ਪਾ ਤੇ ਲਿਖ ਵਿੱਚ ਭੈਣ। ਸੋ ਯਾਰੋ, ਇਹ ਭੈਣ ਵਾਲੀ ਵੀਡੀਓ ਪਾਉਣ ਤੋਂ ਬਾਅਦ ਲੋਕ ਕੀ ਕਮੈਂਟ ਕਰ ਰਹੇ ਨੇ? ਬਾਈ ਚਪੇੜ ਸਾਲੀ ਜ਼ੋਰ ਦੀ ਵੱਜੀ ਸੀ, ਕੰਨ ਤੇਰੇ ਲੱਗਦਾ ਚਪੇੜਾਂ ਭਾਲਦੇ, ਸਾਲਿਆ ਹੁਣ ਭੈਣ ਬਣਾ ਲਈ। ਅਗਲਾ ਕਮੈਂਟ ਏ, ਬਸਰਮਾਂ ਦੀ ਡੁੱਲ ਗਈ ਦਾਲ, ਆਖੇ ਅਸੀਂ ਤਾਂ ਡੋਲ ਡੋਲ ਖਾਂਦੇ ਆ। ਉਸ ਤੋਂ ਅਗਲਾ ਕਮੈਂਟ ਏ, ਭਾਜੀ ਧੱਕਾ ਕਰੀ ਜਾਂਦੇ ਆ। ਉਸ ਤੋਂ ਅਗਲਾ ਕਮੈਂਟ ਏ, ਕਦੇ ਤੂੰ ਕਹਿਣਾ ਕਿ ਮੈਂ ਤੇਰੇ ਲਿਪ ਕਿਸ ਕਰਨੀ ਸੀ ਤੇ ਕਦੇ ਭੈਣ ਕਹੀ ਜਾਨਾ, ਭਰਾਵਾ ਇੱਕ ਸਟੈਂਡ ਤੇ ਰਹਿ, ਇੱਕ ਚਪੇੜ ਨਾਲ ਹੀ ਫੂਕ ਨਿਕਲ ਗਈ ਤੇਰੀ ਤਾਂ। ਉਸ ਤੋਂ ਅਗਲਾ ਕਮੈਂਟ ਹੈ ਹਰਪ੍ਰੀਤ ਸਿੰਘ ਦਾ, ਅਸੀਂ ਆਏ ਸੀ ਲਿਪ ਉੱਤੇ ਕਰਨ ਕਿਸੀ, ਪਰ ਅੱਗੋਂ ਦੀਦੀ ਥੋੜੀ ਗਰਮ ਦਿਸੀ, ਅਸੀਂ ਸੋਫੇ ਤੇ ਬੈਠ ਉਹਨੂੰ ਜਦੋਂ ਤੱਕਿਆ, ਉਹਨੇ ਕੱਢ ਕੇ ਗਾਲ ਥੱਪੜ ਕੰਨ ਉੱਤੇ ਰੱਖਿਆ, ਖੜੀ ਹੋ ਕੇ ਕਹਿੰਦੀ ਗੈਟ ਲੋਸਟ, ਯਾਰਾਂ ਨੇ ਉਦੋਂ ਹੀ ਭੈਣ ਵਾਲੀ ਪਾਤੀ ਪੋਸਟ। ਸੋ ਯਾਰੋ, ਲੋਕ ਵੀ ਕਮੈਂਟਾਂ 'ਚ ਸਿਰਾ ਕਰਵਾ ਰਹੇ ਨੇ। ਸੋ ਤੁਸੀਂ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।